ਦੋਸਤੋ, ਜਿਵੇਂ ਕਿ ਆਪਾਂ ਹਰ ਵਕਤ ਕੁਝ ਨਾ ਕੁਝ ਨਵੇਂ ਮਕਾਨ, ਮਕਾਨਾਂ ਦੇ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਅੱਜ ਇੱਕ ਆਪਣੇ ਭਰਾ ਨੇ, ਮਿੱਤਰ ਜਸਵੰਤ ਸਿੰਘ ਮਿਸਤਰੀ, ਉਹਨਾਂ ਨੇ ਇੱਕ ਬਹੁਤ ਹੀ ਦਸ ਬਾਈ ਤੇਰਾਂ ਦਾ ਛੋਟਾ ਜਿਹਾ ਕਮਰਾ ਇੰਨੇ ਵਧੀਆ ਢੰਗ ਨਾਲ ਲੱਕੜ ਦਾ ਕੰਮ ਕੀਤਾ, ਜਿਸ ਦੇ ਦਰਵਾਜ਼ੇ ਜਾਂ ਅਲਮਾਰੀਆਂ, ਬੈੱਡਰੂਮ ਸਾਰਾ ਉਹਨਾਂ ਨੇ ਮਤਲਬ ਤਿਆਰ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਇੱਕ ਛੋਟਾ ਜਿਹਾ ਮਕਾਨ ਕਮਰਾ, ਜਿਹਨੂੰ ਕਿ ਉਹਨਾਂ ਨੇ ਆਪਦੀ ਕਾਰਾਗਰੀ ਨਾਲ ਬਹੁਤ ਹੀ ਸੋਹਣਾ ਤਿਆਰ ਕੀਤਾ। ਮੇਰੇ ਨਾਲ ਨੇ ਬਾਈ ਜਸਵੰਤ ਜੀ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੱਥੇ ਜਿਹੜਾ ਇਹਨਾਂ ਨੇ ਲੱਕੜ ਵਗੈਰਾ ਦਾ ਕੰਮ ਕੀਤਾ ਹੋਇਆ, ਕੀ ਕੁਛ ਕਰਿਆ ਹੋਇਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ ਜੀ, ਜਿਵੇਂ ਹੁਣ ਇਹ ਚੀਜ਼ਾਂ ਆ ਗਈਆਂ, ਦਰਵਾਜ਼ੇ ਵਗੈਰਾ ਆ ਗਏ, ਇਹ ਮੁੱਲ ਦੇ ਆ ਜਾਂ ਤੁਸੀਂ ਖੁਦ ਆਪਣਾ ਤਿਆਰ ਕਰਵਾਇਆ?
ਨਹੀਂ, ਇਹ ਆਪਾਂ ਖੁਦ ਹੀ ਤਿਆਰ ਕਰਦੇ ਬਾਈ ਘਰੇ।
ਠੀਕ ਹੈ।
ਮੰਨ ਲਓ ਬੋਰਡ ਲਿਆ ਕੇ, ਸ਼ਹਿਰ ਤੋਂ ਆਉਂਦਾ ਇਹ, ਫਲੈਸ਼ ਡੋਰ ਕਹਿੰਦੇ ਇਹਨੂੰ।
ਹੂੰ ਹੂੰ ਹੂੰ
ਬੋਰਡ ਇਹ ਸ਼ਹਿਰ 'ਚੋਂ ਆ ਕੇ ਸਰਮਾਇਕਾ ਲਾ ਕੇ ਦੋਨੇ ਸਾਈਡ ਅਤੇ ਆਪ ਫਿਟਿੰਗ ਕਰਕੇ ਆਪ ਤਿਆਰ ਕਰਦੇ ਹਾਂ ਬਈ ਆਪਾਂ ਇਹ ਫਲੈਸ਼ ਡੋਰ ਬਣਦਾ।
ਹੂੰ ਜਿਵੇਂ ਕਈ ਵਾਰੀ ਅਗਲਾ ਸੋਚ ਲੈਂਦਾ ਵੀ ਆਪਾਂ ਮੁੱਲ ਦਾ ਹੀ ਲਿਆ ਕੇ ਲਾਉਣੇ ਆ ਦਰਵਾਜ਼ੇ ਵਗੈਰਾ, ਅੱਜ ਕੱਲ੍ਹ ਬਥੇਰਾ ਕਹਿੰਦਾ ਸਸਤੇ 'ਚ ਮਿਲ ਰਹੇ ਆ, ਉਹ ਚੀਜ਼ ਦਾ ਕੀ ਫਰਕ ਹੈ?
ਹਾਂਜੀ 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 ਬਈ। ਪਤਾ ਕੀ ਹੈ ਬਈ, ਜਿਹੜੀ ਚੀਜ਼ ਆਪਦੇ ਮੰਨ ਲਓ ਆਪਾਂ ਆਪਦੇ ਕਾਰਾਗਰੀ ਨਾਲ ਤਿਆਰ ਕਰਦੇ ਹਾਂ, ਉਹ ਚੀਜ਼ ਅਤੇ ਬਜ਼ਾਰੂ ਚੀਜ਼ 'ਚ ਵਾਕਈ ਫਰਕ ਹੁੰਦਾ।
ਹੂੰ ਹੂੰ ਠੀਕ ਹੈ।
ਹੁਣ ਜਿਹੜੀ ਚੀਜ਼ ਆਪਦੇ ਹੱਥੀਂ ਬਣਦੀ ਹੈ, ਉਹ ਆਪਾਂ ਮਿਹਨਤ ਲਾ ਕੇ ਬਣਾਉਂਦੇ ਹਾਂ, ਉਹਦਾ ਪਤਾ ਹੁੰਦਾ ਵੀ ਇਹ 'ਚ ਕੀ ਚੀਜ਼ ਹੈ।
ਹੂੰ ਹੂੰ
ਜਿਹੜੀ ਬਾਜ਼ਾਰੋਂ ਆਉਂਦੀ ਹੈ, ਉਹਦੇ ਵਿੱਚ ਇੱਕ ਵੱਢੇ ਤੋਂ ਪਤਾ ਲੱਗਦਾ ਕੀ ਨਿਕਲਦਾ।
ਹੂੰ
ਕਈ ਵਾਰ ਕਿਸੇ 'ਚ ਬਰੂਦਾ ਭਰਿਆ ਹੁੰਦਾ, ਕਿਸੇ 'ਚੋਂ ਫੋਮ ਜਿਹੀ ਨਿਕਲਦੀ ਹੈ।
ਹੂੰ
ਉਹ ਜਦੋਂ ਵੱਢੇ ਤੋਂ ਨਾ ਉਹ ਵਾਪਸ ਕਰਦੇ ਆ ਮੁੜ ਕੇ, ਉਹ ਚੀਜ਼ਾਂ ਦੀ ਕੋਈ ਗਰੰਟੀ ਨਹੀਂ ਬਾਈ। ਇਹ ਮੰਨ ਲਓ ਸੌ ਦੋ ਸੌ ਰੁਪਈਆ, ਪੰਜ ਸੌ ਤੱਕ ਮਹਿੰਗਾ ਜ਼ਰੂਰ ਪੈ ਜਾਂਦਾ, ਪਰ ਘਰੇ ਹੀ ਬਿਹਤਰ ਆ ਮੇਰੇ ਹਿਸਾਬ ਨਾਲ।
ਠੀਕ ਹੈ। ਨਹੀਂ, ਪੰਜ ਸੌ ਤੱਕ ਤਾਂ ਕੋਈ ਮਹਿੰਗਾ ਨਹੀਂ ਫਿਰ ਜੇ ਮ
ਹਾਂ, ਪੰਜ ਸੌ ਤੱਕ। ਬਾਕੀ ਐਂ ਬਾਈ, ਅੱਜ ਕੱਲ੍ਹ ਕੰਪੀਟੀਸ਼ਨ ਦਾ ਟਾਈਮ ਆ, ਹਰੇਕ ਮੋੜ 'ਤੇ ਦੁਕਾਨ ਹੈਗੀ।
ਹੂੰ
ਪੰਜ ਸੱਤ ਸੌ ਦਾ ਨਾਲ ਜਾਂਦੀ ਫਰਕ ਪੈ ਜਾਂਦਾ ਬਈ।
ਹੂੰ
ਅਤੇ ਉਹ ਬਾਕੀ ਅੱਜ ਕੱਲ੍ਹ ਸਾਰਿਆਂ ਦੀ ਹੈਗੀ ਸਰਕਲ, ਤੁਹਾਨੂੰ ਪਤਾ ਹੀ ਹੈ।
ਠੀਕ ਹੈ। ਤੇ ਜਿਵੇਂ ਇੱਧਰ ਤੁਸੀਂ ਇਹ ਤਿਆਰ ਕੀਤਾ ਹੋਇਆ, ਇਹਦੇ 'ਚ ਕੀ ਸਾਰਾ ਸਰਮਾਇਕਾ ਲੱਕੜ ਵਗੈਰਾ ਕੀ ਕੁਛ ਆ?
ਇਹ ਆਪਣਾ ਵੀ ਤੇਗੇ 'ਤੇ ਬਣਿਆ ਹੋਇਆ ਸੀ ਕਾਬੋਰਡ, ਬਾਕੀ ਬਾਹਰ ਫਰੇਮ ਲਾ ਕੇ ਲੱਕੜ ਦਾ ਫਰੇਮ ਲੱਗਿਆ ਇਹਦੇ, ਕੈਲ ਦੀ ਲੱਕੜ ਵਰਤੀ ਅਸੀਂ ਫਰੇਮ ਵਾਸਤੇ।
ਹੂੰ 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 ਠੀਕ ਹੈ।
ਅਤੇ ਉਹਦੇ ਬਾਅਦ ਐਂਚੀ ਬੋਰਡ ਦੇ ਪੱਲੇ ਲਾਏ ਹੋਏ ਆ ਜੀ, ਐਂਚੀ ਦੇ ਬਣਾ ਕੇ।
ਹੂੰ ਹੂੰ
ਬਾਕੀ ਸਰਮਾਇਕਾ ਦੋਨੇ ਪਾਸੇ ਲੱਗਾ ਇਹਦੇ ਅੰਦਰ, ਉਹ ਬੈਡ ਸਾਈਡ ਸੀਟ ਲੱਗੀ ਹੈ, ਬਾਹਰ ਫਰੰਟ 'ਤੇ ਵੁਡਨ ਦਾ ਅਤੇ ਵਾਈਟ ਦਾ ਕੰਬੀਨੇਸ਼ਨ ਕੀਤਾ ਹੈ।
ਹੂੰ
ਬਾਕੀ ਥੱਲੇ ਲੋਕਰ ਬਣਾਏ ਆਪਾਂ, ਦੂਜੇ ਸ਼ੂਜ਼ ਰੈਕ ਹੈ।
ਠੀਕ ਹੈ।
ਅਤੇ ਇਹੀ ਇਹਦੇ 'ਚ ਕਰ ਕਾਰਾਗਰੀ ਕਰੀ ਹੈ ਵੀ।
ਤੇ ਬੈੱਡ ਵੀ ਇਹ ਤੁਸੀਂ ਤਿਆਰ ਕੀਤਾ ਸਾਰਾ?
ਹਾਂ, ਬੈੱਡ ਬਈ ਇਹ ਨਾ ਦੇਖਣ ਨੂੰ ਤਾਂ ਨਵਾਂ ਹੀ ਹੈ ਵੈਸੇ, ਤੂੰ ਮੋਡੀਫਾਈ ਕਰਿਆ ਹੋਇਆ ਬੈੱਡ ਹੈ ਇਹ।
ਹੂੰ ਹੂੰ ਠੀਕ ਹੈ।
ਵੀ ਪਹਿਲਾਂ ਵਾਲਾ ਪੁਰਾਣਾ ਬੈੱਡ ਸੀ ਇਹਨਾਂ ਦੇ ਬਾਈ ਦੇ, ਪੰਦਰਾਂ ਵੀਹ ਸਾਲ ਪੁਰਾਣਾ ਸੀਗਾ ਬੈੱਡ ਇਹ, ਅਤੇ ਇਹਨੂੰ ਮੋਡੀਫਾਈ ਕਰਕੇ ਵੀ ਨਵੀਂ ਸ਼ੇਪ ਦਿੱਤੀ ਹੋਈ ਅੱਜ ਦੇ ਟਾਈਮ।
ਠੀਕ ਹੈ। ਫੇਰ ਤਾਂ ਕਾਲਾ ਮਤਲਬ ਕਾਰਾਗਰੀ ਪੂਰੀ ਆ ਵੀ ਚਾਹੇ ਮੋਡੀਫਾਈ ਕਰਤਾ ਪਰ ਪਤਾ ਨਹੀਂ ਲੱਗਦਾ ਕਿ ਨਹੀਂ।
ਹਾਂਜੀ, ਸਾਈਡ ਤੋਂ ਦੱਸ ਨਹੀਂ ਸਕਦਾ ਕੋਈ ਵੀ ਇਹ ਪੁਰਾਣਾ ਬੈੱਡ ਹੈ, ਨਵਾਂ ਹੀ ਬਣਿਆ ਲੱਗਦਾ।
ਠੀਕ ਹੈ।
ਦੋਸਤੋ, ਇਹ ਨੇ ਬਾਈ ਜਸਵੰਤ ਜੀ, ਜਿਹੜੇ ਕਿ ਲੱਕੜ ਦਾ ਕੰਮ ਕਰਦੇ ਨੇ। ਹੱਥ ਦੀ ਸਫਾਈ ਇਹਨਾਂ ਦੀ ਇੰਨੀ ਹੈ ਕਿ ਇੱਕ ਤਾਂ ਕੰਮ ਪ੍ਰਤੀ ਇਮਾਨਦਾਰ ਨੇ। ਜੇਕਰ ਤੁਸੀਂ ਆਪਣੇ ਕੋਈ ਮਕਾਨ ਦਾ, ਕੋਠੀ ਦਾ ਸਾਰਾ ਕੰਮ, ਕੋਈ ਵੀ ਲੱਕੜ ਦਾ ਕੰਮ ਕਰਵਾਉਣਾ, ਤਾਂ ਇਹ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ ਜੀ ਦੇ ਕੰਮ ਦੀ ਜ਼ਿੰਮੇਵਾਰੀ ਹੋਊਗੀ, ਕੰਮ ਦੀ ਗਾਰੰਟੀ ਸਾਡੀ ਵੀ ਹੋਊਗੀ ਇਹਨਾਂ ਦੀ।